ਅਬ ਨਾ ਭਜਸ, ਭਜਸ ਕਬ ਭਾਈ। ਆਵੈ ਅੰਤ ਨਾ ਭਜਿਆ ਜਾਈ। ਇਹ ਤੇਰੀ ਅਉਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੈ ਹਾਰ, ਬਹੁ ਬਿਧ ਕਿਹੋ ਪੁਕਾਰ ਪੁਕਾਰ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਤ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ, ਰਸ਼ਨਾ ਨੂੰ ਕਰੀਏ ਪਵਿੱਤਰ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਝੁਕਾਈਏ ਸੀਸ। ਫਤਿਹ ਦੀ ਸਾਂਝ ਪਾਓ, ਗੱਜ ਵੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਡਭਾਗੇ ਜੀਵ ਜੋ ਘੋਰ ਕਲਯੁਗ ਦੇ ਅੰਦਰ ਪਰਮ ਪਿਤਾ ਪਰਮਾਤਮਾ ਦੀ ਯਾਦ ਅੰਦਰ ਜੁੜ ਕਰਕੇ ਮੇਰੇ ਸਾਹਿਬਾਂ ਦੇ ਗੁਣ ਗਾਇਨ ਕਰ ਰਹੇ ਸੀ ਅਤੇ ਪਾਤਸ਼ਾਹ ਸਮਝਾਉਣਾ ਕਰਦੇ ਹੈ ਕਿ ਜੇ ਭਾਈ ਤੂੰ ਹੁਣ ਨਾ ਜਪਿਆ, ਫਿਰ ਕਦੋਂ ਜਪੇਂਗਾ? ਭਜਸ। ਪਾਤਸ਼ਾਹ ਨੇ ਸ਼ਬਦ ਦਿੱਤਾ ਸੀ, ਅਬ ਨਾ ਭਜਸ, ਭਜਸ ਕਬ ਭਾਈ। ਭਜਸ ਦਾ ਭਾਵ ਹੈ ਜਪਣਾ। ਜੇ ਤੂੰ ਹੁਣ ਨਹੀਂ ਜਪਦਾ, ਫਿਰ ਤੂੰ ਕਦੋਂ ਜਪੇਂਗਾ? ਅਤੇ ਜਦੋਂ ਤੇਰਾ ਅੰਤ ਵੇਲਾ ਆ ਗਿਆ, ਤੇਰੇ ਤੋਂ ਜਪਿਆ ਨਹੀਂ ਜਾਣਾ, ਬੜਾ ਮੁਸ਼ਕਲ ਹੋ ਜਾਣਾ। ਆਵੈ ਅੰਤ ਨਾ ਭਜਿਆ ਜਾਈ, ਫੇਰ ਨਹੀਂ ਜਪਿਆ ਜਾਣਾ। ਜਪ ਲੈ ਜੇ ਜਪੇਗਾ। ਨੰਬਰ 2 ਤੇ ਤੂੰ ਪੁੰਨ ਦਾਨ ਕਰ ਲੈ। ਕਿਉਂ? ਇਹ ਜੱਗ ਰਚਨਾ ਸਭ ਝੂਠ ਹੈ। ਇੱਥੇ ਕੋਈ ਨਹੀਂ, ਕੋਈ ਨਹੀਂ ਤੇਰਾ, ਅਤੇ ਨਾ ਕੋਈ ਕਿਸੇ ਦਾ ਹੋਇਆ। ਜੇ ਤੇਰਾ ਹੈ, ਸਿਰਫ ਦੋ ਆਈਟਮਾਂ ਨੇ ਤੇਰੀਆਂ, ਦੋ ਚੀਜ਼ਾਂ ਨੇ ਤੇਰੀਆਂ। ਇੱਕ ਤੇ ਜਪਿਆ ਹੋਇਆ ਨਾਮ ਤੇਰਾ ਹੈ ਤੇ ਦੂਜਾ ਕੀਤਾ ਹੋਇਆ ਪੁੰਨ ਹੈ ਜਿਹੜਾ, ਇਹ ਤੇਰਾ ਹੈ। ਇਸ ਤੋਂ ਇਲਾਵਾ ਕੁਝ ਵੀ ਤੇਰਾ ਨਹੀਂ ਹੈ। ਜਪਿਆ ਹੋਇਆ ਜਿਹੜਾ ਨਾਮ ਹੈ, ਉਹ ਹੈ ਆਪਣਾ।
ਇਸ ਨੂੰ ਕੋਈ ਵੰਡਾ ਨਹੀਂ ਸਕਦਾ, ਇਸ ਨੂੰ ਕੋਈ ਚੁਰਾ ਨਹੀਂ ਸਕਦਾ, ਇਸ ਨੂੰ ਕੋਈ ਖੋਹ ਨਹੀਂ ਸਕਦਾ। ਤੇ ਦੂਜਾ ਜਿਹੜਾ ਤੁਸੀਂ ਪੁੰਨ ਦਾਨ ਕੀਤਾ ਹੈ ਉਹ ਤੁਹਾਡਾ ਹੈ, ਇਸ ਨੂੰ ਵੀ ਕੋਈ ਵੰਡਾ ਨਹੀਂ ਸਕਦਾ, ਕੋਈ ਚੁਰਾ ਨਹੀਂ ਸਕਦਾ, ਕੋਈ ਖੋਹ ਨਹੀਂ ਸਕਦਾ। ਇਹ ਵੀ ਸਾਡੇ ਸਿਰੇ ਤੱਕ ਨਾਲ ਜਾਏਗਾ। ਤੇ ਇਸ ਤੋਂ ਇਲਾਵਾ ਸਾਡਾ ਕੁਝ ਵੀ ਨਹੀਂ ਹੈ ਇੱਥੇ। ਇੱਕ ਸਾਖੀ ਹੈ ਛੋਟੀ ਜਿਹੀ। ਕੋਈ ਰਾਜਾ ਸੀ, ਰਾਜਾ ਜਾਣਨਾ ਚਾਹੁੰਦਾ ਸੀ ਕਿ ਮਰਨ ਤੋਂ ਬਾਅਦ ਆਤਮਾ ਦੇ ਨਾਲ ਕੀ ਹੁੰਦੀ ਹੈ, ਕੀ ਹਿਸਾਬ ਕਿਤਾਬ ਹੁੰਦਾ ਹੈ, ਕੀ ਲੈਣ ਦੇਣ ਹੁੰਦਾ ਹੈ। ਤੇ ਜਦੋਂ ਜੀਵ ਇਸ ਦੁਨੀਆ ਤੋਂ ਜਾਂਦਾ ਹੈ, ਕੀ ਉਸ ਦੀ ਕੋਈ ਸਹਾਇਤਾ ਹੁੰਦੀ ਹੈ? ਕੋਈ ਹੈ ਐਦਾਂ ਦੀ ਕਰਮ ਕੀਤਾ ਹੋਇਆ ਜੋ ਅੰਤ ਵੇਲੇ ਬਚਾ ਸਕੇ, ਕਿਤੇ ਸਾਡਾ ਸਾਥ ਦੇ ਸਕੇ? ਵੈਸੇ ਤੇ ਆਪਾਂ ਹੁਣ ਵੀ ਵਿਚਾਰ ਕੀਤੀ ਹੈ ਕਿ ਇਹ ਦੁਨੀਆ ਝੂਠੀ ਹੈ, ਕੋਈ ਕਿਸੇ ਦਾ ਸਾਥ ਨਹੀਂ ਦੇ ਸਕਦਾ, ਕੋਈ ਬਚਾ ਨਹੀਂ ਸਕਦਾ। ਆਹ ਦੋ ਚੀਜ਼ਾਂ ਜ਼ਰੂਰ ਆਪਣਾ ਸਾਥ ਦੇ ਸਕਦੀਆਂ ਨੇ, ਜੇ ਕਿਤੇ ਲੋੜ ਪਵੇ ਤਾਂ ਇਹ ਦੋ ਆਈਟਮਾਂ ਨੇ। ਪਰ ਅਸੀਂ ਦੋਵੇਂ ਚੀਜ਼ਾਂ ਤੋਂ ਨੱਕ ਵੱਟਦੇ ਹਾਂ, ਦੋਵੇਂ ਚੀਜ਼ਾਂ ਅਸੀਂ ਕਰਕੇ ਰਾਜੀ ਨਹੀਂ। ਕੱਲ੍ਹ ਸਤਿਕਾਰਯੋਗ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਕੈਨੇਡਾ, ਜੋ ਬੜੇ ਆਪਣੇ ਹਰਮਨ ਪਿਆਰੇ ਆ, ਉਹਨਾਂ ਵੱਲੋਂ ਦੋ ਭੇਜੇ ਹੋਏ ਗੁਰਮੁਖ ਦਾਸ ਦੇ ਕੋਲ ਪਹੁੰਚੇ ਸੀ ਕੁਝ ਭੇਟਾ ਲੈ ਕੇ, ਅਤੇ ਦਾਸ ਉਹਨਾਂ ਦੇ ਨਾਲ ਵਿਚਾਰ ਕਰ ਰਿਹਾ ਸੀ ਕਿ ਭਾਈ ਤੁਹਾਨੂੰ ਪਤਾ ਹੈ ਕਿ ਨਾਲ ਲੈ ਕੇ ਜਾਓਗੇ ਤੁਸੀਂ? ਕਹਿੰਦੇ ਹਾਂ ਜੀ ਪਤਾ ਹੈ। ਕੀ ਜਪਿਆ ਹੋਇਆ? ਕਹਿੰਦੇ ਨਾਮ ਨਾਲ ਜਾਏਗਾ। ਮੈਂ ਕਿਹਾ ਤੁਸੀਂ ਜਪਦੇ ਹੋ? ਕਹਿੰਦੇ ਨਹੀਂ ਜਪਦੇ। ਕਹਿੰਦੇ ਮੇਰਾ ਛੋਟਾ ਬੇਟਾ ਹੈ, ਉਹ ਤੇ ਅੰਮ੍ਰਿਤਧਾਰੀ ਹੈ, ਉਹ ਆਪ ਵਿਚਾਰਾ ਦੂਜਾ ਸੀ, ਦੇਸੀ ਸੀ, ਕਲੀਨ ਸ਼ੇਵ ਸੀ, ਦਾੜ੍ਹੀ ਕੱਟ ਸੀ। ਮੈਂ ਕਿਹਾ ਬੇਟਾ ਆਪਣੀ ਥਾਂ ਤੇ ਹੈ, ਤੂੰ ਕੀ ਕਰਦਾ ਹੈ? ਤੈਨੂੰ ਪਤਾ ਵੀ ਹੈ, ਪਤਾ ਹੋਣ ਦੇ ਬਾਵਜੂਦ ਵੀ ਤੂੰ ਨਾਮ ਨਹੀਂ ਜਪ ਰਿਹਾ, ਨਾਲੇ ਤੂੰ ਕਹਿ ਰਿਹਾ ਕਿ ਹਾਂ ਨਾਮ ਹੀ ਨਾਲ ਜਾਏਗਾ, ਫਿਰ ਕਿਉਂ ਨਹੀਂ ਜਪਦਾ? ਇਹ ਸੱਚ ਲਿਖਿਆ ਮੇਰੇ ਸਾਹਿਬਾਂ ਨੇ, ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ।
ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੇ। ਕੁਸਲਾਤ ਕਹਿੰਦੇ ਇੱਥੇ ਸਿਆਣਪ ਨੂੰ। ਕਹਿੰਦੇ ਇਹ ਤੇਰੀ ਸਿਆਣਪ ਹੈ। ਕਿਹੜੀ ਸਿਆਣਪ ਹੈ ਇਹ? ਤੂੰ ਹੱਥ ਦੇ ਵਿੱਚ ਦੀਵਾ ਲਏ, ਫਿਰ ਵੀ ਤੂੰ ਖੂਹ ਦੇ ਵਿੱਚ ਡਿੱਗੀ ਜਾਂਦਾ। ਭਾਵ ਤੈਨੂੰ ਪਤਾ ਹੈ ਪੁੰਨਦਾਨ ਤੋਂ ਬਗੈਰ ਇੱਥੇ ਕੁਛ ਨਹੀਂ ਨਾਲ ਜਾਣਾ, ਪਰ ਤੂੰ ਦੋਵੇਂ ਚੀਜ਼ਾਂ ਤੋਂ ਕੰਨੀ ਵੱਟੀ ਹੈ, ਦੋਵੇਂ ਚੀਜ਼ਾਂ ਤੋਂ ਤੂੰ ਸਾਈਡ ਲੈ ਲਈ। ਉਹ ਗੁਰਮੁਖ ਦੇ ਨਾਲ ਏਦਾਂ ਵਿਚਾਰਾਂ ਚੱਲ ਰਹੀਆਂ ਸੀ। ਗੁਰਮੁਖੋ, ਸਾਰਾ ਕੁਝ ਆਪਾਂ ਨੂੰ ਪਤਾ ਹੈ, ਪਰ ਪਤੇ ਹੋਣ ਦੇ ਬਾਵਜੂਦ ਵੀ ਆਪਾਂ ਇਹ ਕਰਮ ਨਹੀਂ ਕਰਦੇ। ਇੱਕ ਸਾਖੀ ਕਿ ਇੱਕ ਰਾਜਾ ਸੀ, ਉਹ ਚਾਹੁੰਦਾ ਸੀ ਕਿ ਮਰਨ ਤੋਂ ਬਾਅਦ ਜੀਵ ਕਿੱਥੇ ਜਾਂਦਾ ਹੈ, ਕੀ ਕਰਦਾ, ਉਹਦੇ ਨਾਲ ਕੀ ਬੀਤਦੀ ਹੈ ਤੇ ਉਸ ਦੀ ਕੋਈ ਹੈਲਪ ਕਰਦਾ ਤਾਂ ਕਿੱਦਾਂ ਕਰਦਾ, ਉਸ ਨੂੰ ਕੀ ਕਰਨਾ ਚਾਹੀਦਾ। ਹੁਣ ਉਸ ਦਾ ਵੀ ਇਹ ਅੰਤ ਸਮਾਂ ਆਏਗਾ ਇੱਕ ਦਿਨ। ਉਸ ਨੇ ਵਜ਼ੀਰਾਂ ਨੂੰ ਕਿਹਾ ਕਿ ਪਿੰਡ ਦੇ ਵਿੱਚ ਢੰਡੋਰਾ ਪਟਾ ਦਿਓ, ਢੰਡੋਰਾ ਪਟਾ ਦਿਓ, ਪਤਾ ਲੱਗੇ ਕੋਈ ਐਦਾਂ ਦਾ ਪੰਡਤ, ਵਿਦਵਾਨ, ਕੋਈ ਰਿਸ਼ੀ ਮੁਨੀ, ਤਪਸਵੀ ਕੋਈ ਹੈ ਜੋ ਮੈਨੂੰ ਦੱਸ ਸਕੇ ਕਿ ਮਰਨ ਤੋਂ ਬਾਅਦ ਜੀਵ ਦੇ ਨਾਲ ਕੀ ਹੁੰਦਾ, ਕੀ ਚੀਜ਼ ਸਹਾਇਤਾ ਕਰਦੀ ਹੈ। ਪਰ ਕਿਸੇ ਨੂੰ ਕੋਈ ਸਮਝ ਨਹੀਂ ਲੱਗੀ। ਨਗਰ ਦੇ ਵਿੱਚ ਕੋਈ ਐਦਾਂ ਦਾ ਜੀਵ ਨਾ ਆਇਆ। ਆਖਰਕਾਰ ਰਾਜੇ ਨੇ ਕਿਹਾ ਕਿ ਉਸ ਨੂੰ ਮੈਂ ਬਹੁਤ ਸਾਰਾ ਧਨ ਦਿਆਂਗਾ ਜੇ ਕੋਈ ਜੀਵ ਦੱਸ ਸਕਦਾ, ਜਾਂ ਐਦਾਂ ਕਰੋ, ਕਿਸੇ ਜੀਵ ਨੂੰ ਆਪਾਂ ਮ੍ਰਿਤਕ ਦਾ ਗੋਸ਼ਤ ਕਰਾਂਗੇ ਕਿ ਉਹ ਜੀਵ ਮਰ ਗਿਆ, ਉਸ ਨੂੰ ਰਾਤ ਨੂੰ ਆਪਾਂ ਉਹ ਬਣਾਵਾਂਗੇ ਜੋ ਮੁਸਲਮਾਨਾਂ ਦੀ ਉਹ ਹੁੰਦੀ ਹੈ ਕਬਰ, ਕਬਰ ਦੇ ਵਿੱਚ ਉਸ ਨੂੰ ਦਫਨਾਵਾਂਗੇ, ਸਾਰੀ ਰਾਤ ਉੱਥੇ ਰਹੇਗਾ, ਪਰ ਉਸ ਨੇ ਮਰਨ ਦਾ ਢੋਂਗ ਕਰਨਾ ਇੱਕ ਕਿ ਉਸ ਨੂੰ ਇਨਾਮ ਦਿੱਤਾ ਜਾਏਗਾ, ਸਵੇਰੇ ਉਸ ਨੂੰ ਕੱਢ ਲਿਆ ਜਾਏਗਾ। ਜਿਹੜੀ ਉਸ ਦੇ ਨਾਲ ਕਬਰ ਦੇ ਵਿੱਚ ਬੀਤੇਗੀ, ਜੋ ਹਾਲਾਤ ਕਬਰ ਦੇ ਵਿੱਚ ਹੋਣਗੇ, ਉਹ ਸਵੇਰੇ ਆ ਕੇ ਸਾਰੀ ਸੰਗਤ ਨੂੰ ਉੱਥੇ ਦੱਸੇਗਾ। ਕੋਈ ਤਿਆਰ ਨਾ ਹੋਇਆ। ਹੁਣ ਕੌਣ ਜਿੰਦੇ ਜੀ ਕਬਰ ਦੇ ਵਿੱਚ ਜਾਣਾ ਚਾਹੁੰਦਾ? ਕੋਈ ਨਾ ਜਾਣਾ ਚਾਹਿਆ। ਪਰ ਇੱਕ ਕੰਜੂਸ ਆਦਮੀ ਸੀ ਕੋਈ, ਬਹੁਤ ਜ਼ਿਆਦਾ ਕੰਜੂਸ। ਕੰਜੂਸ ਨੇ ਸੋਚਿਆ, ਇੱਕ ਢੰਗ ਹੀ ਤੇ ਕਰਨਾ, ਮਰਨਾ ਥੋੜਾ ਹੈ, ਨਾਲੇ ਇਹਨਾਂ ਨੇ ਉਹ ਮੇਰੇ ਕੋਲ ਪੁੱਛਣ ਵਾਸਤੇ ਮੈਨੂੰ ਮਾਰਨਾ ਥੋੜਾ, ਮੇਰੀ ਰੱਖਿਆ ਕਰਨਗੇ ਇਹ, ਤੇ ਬਹੁਤ ਸਾਰਾ ਪੈਸਾ ਮਿਲੇਗਾ।
ਇੰਨੀ ਕੁ ਇੱਕ ਰਾਤ ਦੀ ਤੇ ਗੱਲ ਹੈ, ਇੱਕ ਰਾਤ ਦੇ ਵਿੱਚ ਬੜਾ ਧਨ ਮੈਂ ਕਮਾ ਲਵਾਂਗਾ। ਕੰਜੂਸ ਸੀ, ਬੜਾ ਪੈਸਾ ਪਹਿਲਾਂ ਵੀ ਬੜਾ ਜੋੜਿਆ ਹੋਇਆ ਸੀ। ਚਲ ਉਹ ਮੰਨ ਗਿਆ। ਉਹ ਕਹਿਣ ਲੱਗਿਆ, ਜੀ ਮੈਂ ਤੁਹਾਡੇ ਲਈ ਸਭ ਕੁਝ ਕਰਨ ਨੂੰ ਤਿਆਰ ਹਾਂ। ਚਲੋ ਰਾਜਾ ਨੇ ਕਿਹਾ, ਬਹੁਤ ਵਧੀਆ ਗੱਲ ਹੈ, ਚੰਗੀ ਗੱਲ ਹੈ, ਆ ਗਿਆ। ਉਹਨਾਂ ਨੇ ਜੀ ਉਸ ਨੂੰ ਮ੍ਰਿਤਕ ਗੋਸ਼ਤ ਕੀਤਾ, ਮਤਲਬ ਕਿ ਬਨਾਵਟੀ, ਤੇ ਉਸ ਦਾ ਜੋ ਰਸਮ ਹੈ ਇਸ਼ਨਾਨ ਵਗੈਰਾ ਕਰਾਇਆ ਗਿਆ, ਅਰਥੀ ਵਗੈਰਾ ਬੰਨ੍ਹੀ ਗਈ ਤੇ ਲੋਕ ਇਕੱਠੇ ਹੋ ਗਏ, ਬੂਦਹਾਈ ਹੋ ਗਈ, ਉਹਦੇ ਮਗਰ ਅਰਥੀ ਦੇ ਮਗਰ ਤੁਰੇ ਜਾਂਦੇ ਅਤੇ ਆਪਣੇ ਕੁਝ ਰੀਤੀ ਰਿਵਾਜ ਸਾਰਿਆਂ ਦੇ ਕਿ ਮ੍ਰਿਤਕ ਜਿਹੜਾ ਜਾਂਦਾ ਹੁੰਦਾ, ਮ੍ਰਿਤਕ ਦੇ ਉੱਤੋਂ ਦੀ ਗਿਰੀਆਂ, ਛੁਹਾਰੇ, ਮਖਾਣੇ, ਕੁਝ ਇੱਦਾਂ ਦਾ ਸਿਸਟਮ, ਫੁੱਲੀਆਂ ਵਗੈਰਾ ਉਹ ਉੱਤੋਂ ਦੀ ਸੁੱਟ ਦਿੰਦੇ ਆ। ਉਹ ਸੁੱਟਦੇ ਜਾ ਰਹੇ ਸੀ ਤੇ ਤੁਰੇ ਜਾ ਰਹੇ ਸੀ। ਰਸਤੇ ਵਿੱਚ ਦੋ ਸਾਧੂ ਮਿਲ ਜਾਂਦੇ ਆ। ਸਾਧੂਆਂ ਨੂੰ ਵੀ ਪਤਾ ਲੱਗ ਗਿਆ ਵੀ ਇੱਦਾਂ ਹੀ ਹੈ। ਉਹਨਾਂ ਨੇ ਉਸ ਡੈੱਡ ਬੋਡੀ ਦੇ ਕੋਲ ਲੱਗ ਕੇ ਕਿਹਾ ਕਿ ਤੂੰ ਹੁਣ ਤੱਕ ਤੇ ਬਹੁਤ ਕੁਛ ਕੰਜੂਸੀ ਕੀਤੀ ਹੈ, ਹੁਣ ਤੇ ਤੂੰ ਮਰ ਗਿਆ ਹੈ, ਹੁਣ ਲੋਕ ਤੇਰੇ ਉੱਤੋਂ ਦੀ ਪੈਸੇ ਵੀ ਸੁੱਟ ਰਹੇ ਹੈ, ਤੂੰ ਸਾਨੂੰ ਥੋੜ੍ਹਾ ਬਾਹਲਾ ਦੇ ਦੇ ਕੁਝ, ਸਾਨੂੰ ਭੁੱਖ ਬੜੀ ਲੱਗੀ ਹੈ, ਸਾਨੂੰ ਕੁਝ ਪੱਲੇ ਨਹੀਂ ਹੈ ਸਾਡੇ ਖਾਣ ਪੀਣ ਨੂੰ, ਅੱਜ ਤੇ ਤੂੰ ਦਾਨ ਕਰ ਦੇ, ਮਰ ਗਿਆ ਹੁਣ ਤੇ ਤੂੰ, ਹੁਣ ਕਿਹੜਾ ਜਿੰਦਾ ਹੈ ਤੂੰ, ਦੇਖ ਕਿੰਨਾ ਕੁਝ ਤੇਰੇ ਉੱਤੇ ਸੁੱਟ ਰਹੇ ਆ ਲੋਕ। ਕਿ ਉਹ ਰਸਮ ਵੀ ਸੀ, ਇੱਕ ਬਨਾਵਟੀ ਤਮਾਸ਼ਾ ਵੀ ਸੀ। ਚੱਲ ਉਹ ਕੰਜੂਸ ਸੁਣ ਰਿਹਾ ਸੀ ਸਾਰਾ, ਜਿਹੜੇ ਉੱਤੇ ਪੈਸੇ ਸੁੱਟੇ ਜਾਂਦੇ ਸੀ ਉਹਨਾਂ ਨੂੰ ਵੀ ਉਹ ਇਕੱਠੇ ਕਰ ਰਿਹਾ ਸੀ ਆਸਤਾ ਆਸਤਾ, ਕਿ ਉਹ ਉੱਤੇ ਸੀ, ਮੋਢਿਆਂ ਤੇ ਚੁੱਕਿਆ ਹੋਇਆ ਸੀ, ਦਿਖਾਈ ਨਹੀਂ ਕਿਸੇ ਨੂੰ ਦੇ ਰਿਹਾ ਸੀ ਕਿ ਉੱਤੇ ਉਹਦਾ ਹੱਥ ਬਾਂਹ ਚੱਲਦੀ ਹੈ, ਤੇ ਉਹ ਸਾਰਾ ਕੁਝ ਇਕੱਠਾ ਕਰਦਾ ਜਾ ਰਿਹਾ ਸੀ। ਦੋ ਤਿੰਨ ਵਾਰ ਉਹ ਸਾਧੂ ਨੇ ਆਖਿਆ, ਉਹ ਹੁਣ ਤੇ ਤੂੰ ਕੁਝ ਕਰ ਲੈ, ਹੁਣ ਤੇ ਦੇ ਜਾ ਸਾਨੂੰ ਕੁਝ ਥੋੜ੍ਹਾ ਬਾਹਲਾ ਦੇ ਦੇ। ਚੱਲ ਉਸ ਕੰਜੂਸ ਨੇ ਸੋਚਿਆ ਕਿ ਪੈਸੇ ਤਾਂ ਨਹੀਂ ਮੈਂ ਦਿੰਦਾ, ਪੈਸੇ ਤੇ ਰੱਖੂੰਗਾ ਮੈਂ ਆਪਣੇ ਕੋਲ ਹੀ, ਪਰ ਆਹ ਮਖਾਣੇ ਥੋੜ੍ਹੇ ਜਿਹੇ ਮੈਂ ਇਹਨੂੰ ਦੇ ਦਿੰਦਾ। ਉਸਨੇ ਬਾਹਰ ਹੱਥ ਕੱਢਿਆ, ਆਪਣੇ ਉੱਤੋਂ ਮਖਾਣੇ ਉਤਾਰੇ ਤੇ ਕਹਿੰਦੇ ਮੁੱਠ ਭਰ ਕੇ ਉਸ ਨੂੰ ਦੇ ਦਿੱਤੇ। ਤੇ ਸਾਧੂ ਨੇ ਝੋਲੀ ਕੀਤੀ ਤੇ ਆਪਣੇ ਉਹ ਮੁੱਠ ਪਵਾ ਲਈ ਉਹਦੇ ਵਿੱਚ, ਤੇ ਸਾਧੂ ਤੁਰਦਾ ਬਣਿਆ। ਮ੍ਰਿਤਕ ਨੂੰ ਕਬਰ ਦੇ ਵਿੱਚ ਲੈ ਗਏ। ਕਬਰ ਦੇ ਵਿੱਚ ਮੁਸਲਮਾਨਾਂ ਦੇ ਰੀਤੀ ਰਿਵਾਜ ਦੇ ਅਨੁਸਾਰ ਦਫਨਾਇਆ ਗਿਆ।
ਦਫਨਾਉਣ ਵੇਲੇ ਰਾਜੇ ਨੇ ਆਖਿਆ ਸੀ ਕਿ ਧਿਆਨ ਰੱਖਿਓ, ਇਸ ਨੂੰ ਆਕਸੀਜਨ ਜਾਣੀ ਚਾਹੀਦੀ ਹੈ, ਇਸ ਨੂੰ ਆਕਸੀਜਨ ਜਾਣੀ ਚਾਹੀਦੀ ਹੈ ਅੰਦਰ। ਇੱਕ ਖੱਡ, ਰਸਤਾ ਥੋੜ੍ਹਾ ਜਿਹਾ ਡੰਡਾ ਪਾ ਕੇ ਉੱਥੋਂ ਦੀ ਇੱਕ ਰਸਤਾ ਬਣਾਇਆ ਗਿਆ। ਜਦੋਂ ਦਫਨਾ ਦਿੱਤਾ ਤੇ ਬਾਅਦ ਦੇ ਵਿੱਚ ਉਹ ਡੰਡਾ ਕੱਢ ਲਿਆ ਗਿਆ, ਮੋਟਾ ਜਿਹਾ ਡੰਡਾ ਉਹ ਕੱਢ ਲਿਆ ਗਿਆ। ਉੱਥੋਂ ਦੀ ਬਿਲਡ ਹੋ ਗਈ, ਰਸਤਾ ਹੋ ਗਿਆ ਉਸ ਨੂੰ ਸਵਾਸ ਜਾਣ ਵਾਸਤੇ ਵੀ ਇਹਨੂੰ ਸਵਾਸ ਜਾਂਦਾ ਰਹੇਗਾ, ਆਕਸੀਜਨ ਮਿਲਦੀ ਰਹੇਗੀ। ਤੇ ਉੱਥੋਂ ਦੀ ਆਕਸੀਜਨ ਮਿਲ ਰਹੀ ਹੈ। ਉਸ ਨੂੰ ਦਫਨਾ ਕੇ ਸਾਰੇ ਆ ਗਏ, ਰਾਤ ਹੋ ਗਈ, ਡਰ ਰਿਹਾ ਪਿਆ ਕਿ ਬੜਾ ਮੈਂ ਪੰਗਾ ਲਿਆ। ਅਤੇ ਮਾਲਕ ਦੀ ਕੋਈ ਰਚਨਾ ਸੀ, ਜਦੋਂ ਅੱਧੀ ਰਾਤ ਹੋਈ ਤਾਂ ਜਿਹੜੀ ਉਹ ਗਲੀ ਸੀ ਜਿੱਥੋਂ ਦੀ, ਉੱਥੇ ਆ ਕੇ ਇੱਕ ਸੱਪ ਨੇ ਫਨਕਾਰਾ ਮਾਰਿਆ। ਜਦੋਂ ਉਸਨੇ ਸੱਪ ਦਾ ਫਨਕਾਰਾ ਸੁਣਿਆ ਤੇ ਦਹਿਲ ਗਿਆ ਵੀ ਇੱਥੇ ਤੇ ਕੋਈ ਡੰਡਾ ਸੋਟਾ ਵੀ ਨਹੀਂ ਹੈ ਮੇਰੇ ਕੋਲ, ਕੁਛ ਨਹੀਂ ਹੈ। ਅਤੇ ਸੱਪ ਨੇ ਮੂੰਹ ਪਾ ਕੇ ਉਸ ਦੇ ਵਿੱਚ ਨੀਚੇ ਨੂੰ ਉਤਰਨਾ ਕਹਿੰਦੇ ਸ਼ੁਰੂ ਕੀਤਾ। ਤੇ ਉਹ ਡਰ ਰਿਹਾ ਵੀ ਹੁਣ ਪੰਗਾ ਕਸੂਤਾ ਲਿਆ ਗਿਆ ਮੇਰੇ ਕੋਲੋਂ, ਹੋਰ ਤੇ ਮੈਨੂੰ ਕੋਈ ਨਹੀਂ ਕੁਛ ਕਹੇਗਾ, ਹੁਣ ਤੇ ਕੰਮ ਤੇ ਮੇਰਾ ਬਣ ਗਿਆ ਸੀ, ਪਰ ਇਹ ਸੱਪ ਤੇ ਮੈਨੂੰ ਮਾਰੇਗਾ। ਉਹ ਡਰਦਾ, ਡਰਦਾ ਬੰਦਾ ਕੀ ਨਹੀਂ ਕਰਦਾ। ਫਿਰ ਮਾਲਕ ਨੂੰ, ਅੱਲਾਹ ਤਾਲਾ ਨੂੰ, ਵਾਹਿਗੁਰੂ ਨੂੰ ਯਾਦ ਕਰਦਾ ਕਿ ਮੇਰੀ ਰਕਸ਼ਾ ਕਰ, ਮੈਂ ਤਾਂ ਪੰਗਾ ਲੈ ਲਿਆ ਕਸੂਤਾ। ਫਿਰ ਉਹ ਸਿਆਣੇ ਦੱਸਦੇ ਹੈ, ਕਹਿੰਦੇ ਜੋ ਉਸ ਦੇ ਉੱਤੋਂ ਦੀ ਨਾ ਉਹ ਮਖਾਣੇ ਵਗੈਰਾ ਵਗਾਏ ਗਏ ਸੀ ਨਾ, ਉਹ ਲਾਸਟ ਤੱਕ ਵੀ ਵਗਾਉਂਦੇ ਰਹਿੰਦੇ ਆ। ਕਹਿੰਦੇ ਉਹ ਕਿਸੇ ਨਾ ਕਿਸੇ ਤਰੀਕਿਆਂ ਦੇ ਨਾਲ ਉਹ ਇੱਕ ਇੱਕ ਕਰਕੇ ਮਖਾਣਾ ਉਸ ਖੱਡ ਦੇ ਵਿੱਚ ਡਿੱਗਣਾ ਸ਼ੁਰੂ ਹੋ ਗਿਆ। ਉਸ ਮਖਾਣਿਆਂ ਦੀ ਇੱਕ ਦੀਵਾਰ ਜੀ ਉਸ ਖੱਡ ਦੇ ਵਿੱਚ ਬਣ ਗਈ। ਮਖਾਣਿਆਂ ਦੀ ਇੱਕ ਦੀਵਾਰ ਉਸ ਖੱਡ ਦੇ ਵਿੱਚ ਬਣ ਗਈ ਅਤੇ ਸੱਪ ਨੂੰ ਅੱਗੇ ਆਉਣ ਨੂੰ ਰਸਤਾ ਨਾ ਮਿਲੇ। ਉਸ ਨੇ ਬੜੀ ਕੋਸ਼ਿਸ਼ ਕੀਤੀ, ਪਰ ਉਹ ਮਖਾਣਿਆਂ ਦੀ ਜਿਹੜੀ ਦੀਵਾਰ ਸੀ ਉਹ ਬਣ ਗਈ ਉੱਥੇ, ਤੇ ਸੱਪ ਵਾਪਸ ਚਲਾ ਗਿਆ, ਉਸ ਦੀ ਜਾਨ ਬਚ ਗਈ।
ਅਤੇ ਦਿਨ ਚੜ੍ਹ ਗਿਆ, ਲੋਕੀ ਆ ਗਏ, ਰਾਜਾ ਆ ਗਿਆ, ਉਸ ਨੂੰ ਕੱਢ ਕੇ ਲੈ ਕੇ ਗਏ। ਇਸ਼ਨਾਨ ਉਸ ਨੂੰ ਕਹਿਣ ਲੱਗੇ, ਤੂੰ ਦੱਸ ਜਿਹੜਾ ਕੁਝ ਤੇਰੇ ਨਾਲ ਰਾਤ ਬੀਤਿਆ, ਕੀ ਕੁਛ ਹੋਇਆ, ਕੌਣ ਆਇਆ ਤੇਰੇ ਕੋਲ, ਧਰਮਰਾਜ ਆਇਆ, ਜਮਦੂਤ ਆਏ, ਭੂਤ ਪ੍ਰੇਤ ਆਏ, ਕੀ ਆਇਆ ਸਾਡੇ ਨਾਲ, ਦੱਸ ਸਾਨੂੰ ਸਾਰੀ ਰਾਤ ਤੇਰੇ ਨਾਲ ਕੀ ਬੀਤੀ ਹੈ। ਉਸ ਨੂੰ ਸਮਝ ਲੱਗੀ ਜਦੋਂ ਉੱਥੇ ਪਿਆ ਸੀ ਕਿ ਜੇ ਮੇਰੀ ਜਾਨ ਬਚਾਈ ਹੈ ਤਾਂ ਸਿਰਫ ਆ ਮੁੱਠੀ ਕੁ ਮਖਾਣੇ ਖੱਡ ਦੇ ਵਿੱਚ ਆ ਕੇ ਲੱਗ ਗਏ, ਖੱਡ ਮਖਾਣਿਆਂ ਨੇ ਬੰਦ ਕਰ ਦਿੱਤੀ ਤੇ ਮੇਰੀ ਜਾਨ ਇਹ ਮਖਾਣਿਆਂ ਨੇ ਬਚਾਈ ਹੈ। ਉੱਥੇ ਗਿਆਨ ਹੋਇਆ ਕਿ ਉਹ ਮਖਾਣੇ ਕੋਈ ਹੋਰ ਨਹੀਂ, ਇਹ ਉਹ ਮਖਾਣੇ ਹੈ ਜਿਹੜੇ ਮੈਂ ਪੁੰਨ ਕੀਤੇ ਸੀ। ਪੁੰਨ ਕੀਤੇ ਸੀ ਜਿਹੜੇ ਮਖਾਣੇ, ਉਹ ਮਖਾਣੇ ਹੈ। ਮੁੱਠੀ ਮੈਂ ਦਾਣੇ ਦੇ ਮਖਾਣੇ ਉਸ ਨੂੰ ਦਿੱਤੇ ਸੀ ਸਾਧੂ ਨੂੰ, ਉਹ ਮਖਾਣੇ ਆ ਕੇ ਖੱਡ ਦੇ ਵਿੱਚ ਲੱਗੇ, ਉਸ ਦੀ ਜਾਨ ਬਚਾ ਦਿੱਤੀ ਉਹਨਾਂ ਮਖਾਣਿਆਂ ਨੇ। ਉਹ ਆ ਕੇ ਕੰਜੂਸ ਸਭ ਤੋਂ ਪਹਿਲਾਂ ਆਪਣੇ ਘਰੋਂ ਜਿੰਨਾ ਵੀ ਧਨ ਸੀ ਉਹਨੇ ਸਾਰਾ ਵੰਡਣਾ ਸ਼ੁਰੂ ਕਰ ਦਿੱਤਾ। ਰਾਜਾ ਕਹੇ, ਤੂੰ ਸਾਨੂੰ ਸਾਡੀ ਗੱਲ ਦੱਸ, ਅਸੀਂ ਤੈਨੂੰ ਕਾਹਦੇ ਲਈ ਭੇਜਿਆ ਸੀ, ਦਾਨ ਤੇ ਅਸੀਂ ਤੈਨੂੰ ਦੇਣਾ ਹੈ, ਤੂੰ ਆਪਣੇ ਵਾਲਾ ਵੀ ਕੱਢ ਕੱਢ ਕੇ ਵੰਡਣਾ ਸ਼ੁਰੂ ਕਰ ਦਿੱਤਾ। ਉਹ ਕਹਿਣ ਲੱਗਿਆ, ਰਾਜਨ, ਬਸ ਸਿੱਖਿਆ ਜਿਹੜੀ ਮੈਨੂੰ ਮਿਲ ਗਈ ਉਹ ਤੂੰ ਲੈ ਲੈ ਮੇਰੇ ਕੋਲੋਂ, ਕਿ ਜੇ ਕੋਈ ਸਾਡਾ ਸਾਥ ਦੇ ਸਕਦਾ ਤਾਂ ਕੀਤਾ ਹੋਇਆ ਪੁੰਨ ਦਾਨ ਹੀ ਸਾਡਾ ਸਾਥ ਦੇ ਸਕਦਾ। ਮੈਂ ਇਹੋ ਜਿਹੀ ਮੁਸੀਬਤ ਦੇ ਵਿੱਚ ਫਸਿਆ ਸੀ ਜਿੱਥੇ ਨਾ ਧੀ ਸੀ, ਨਾ ਪੁੱਤ ਸੀ, ਨਾ ਕੋਈ ਡੰਡਾ ਸੀ, ਨਾ ਸੋਟਾ ਸੀ, ਨਾ ਭੈਣ ਸੀ, ਨਾ ਭਰਾ ਸੀ, ਨਾ ਮਿੱਤਰ ਸੀ, ਨਾ ਦੋਸਤ ਸੀ, ਨਾ ਕੋਈ ਸ਼ੋਹਰਤ ਸੀ, ਕੋਈ ਨਹੀਂ ਸੀ। ਉੱਥੇ ਮੈਨੂੰ ਸੱਪ ਨੇ ਡੱਸ ਲੈਣਾ ਸੀ। ਮੈਂ ਅੱਜ ਜਿਉਂਦਾ ਨਾ ਹੁੰਦਾ ਜੇ ਮੈਂ ਉਹ ਮੁੱਠੀ ਮਖਾਣੇ ਕਿਤੇ ਦਾਨ ਨਾ ਕੀਤੇ ਹੁੰਦੇ। ਉਹ ਮੁੱਠੀ ਮਖਾਣੇ ਜਿਹੜੇ ਦਾਨ ਕੀਤੇ ਸੀ, ਉਹਨਾਂ ਨੇ ਮੇਰੀ ਜਾਨ ਬਚਾ ਦਿੱਤੀ। ਮੈਂ ਆਹ ਕੁਝ ਉੱਥੇ ਦੇਖਿਆ, ਆਹ ਕੁਝ ਤੈਨੂੰ ਵੀ ਸੁਮੱਤ ਦੇ ਰਿਹਾ ਤੇ ਬਾਕੀਆਂ ਨੂੰ ਵੀ ਕਹਿ ਰਿਹਾ ਕਿ ਤੁਹਾਡੇ ਨਾਲ, ਆਪਣੇ ਨਾਲ ਕੁਛ ਨਹੀਂ ਜਾਣਾ, ਸਿਰਫ ਕੀਤਾ ਹੋਇਆ ਪੁੰਨ ਦਾਨ ਤੇ ਜਪਿਆ ਹੋਇਆ ਨਾਮ ਆਪਣੇ ਨਾਲ ਜਾਏਗਾ। ਗੁਰਮੁਖ ਪਿਆਰਿਓ, ਅੱਜ ਦੀ ਇਸ ਛੋਟੀ ਜਿਹੀ ਸਾਖੀ ਤੋਂ ਆਪਾਂ ਨੇ ਸਿੱਖਿਆ ਲੈਣੀ ਹੈ ਕਿ ਸਾਡੇ ਨਾਲ ਕੀ ਜਾਏਗਾ ਇੱਥੋਂ। ਜਹਾਂ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾਂ ਨਾਮ ਤੇਰੇ ਸੰਗ ਸਹਾਈ। ਉੱਥੇ ਜਪਿਆ ਹੋਇਆ ਨਾਮ ਤੇ ਕੀਤਾ ਹੋਇਆ ਪੁੰਨ ਦਾਨ ਨੇ ਸਾਡੀ ਸਹਾਇਤਾ ਕਰਨੀ।
ਇਸ ਕਰਕੇ ਅਕਸਰ ਦਾਸ ਤਿੰਨ ਵਚਨ ਸੰਗਤ ਦੇ ਅੱਗੇ ਬੇਨਤੀ ਕਰਦਾ ਰਹਿੰਦਾ ਕਿ ਇਹਨਾਂ ਤਿੰਨੇ ਵਚਨਾਂ ਨੂੰ ਆਪਾਂ ਨੇ ਕਮਾਉਣਾ ਹੈ। ਉਹ ਤਿੰਨ ਵਚਨ ਕਿਹੜੇ ਆ? ਉਹਨਾਂ ਦੇ ਵਿੱਚ ਇੱਕ ਆਪਾਂ ਹੋਰ ਜੋੜ ਲੈਣਾ, ਐਡ ਕਰ ਲੈਣਾ। ਉਹ ਅਤੀ ਜ਼ਰੂਰੀ ਹੈ। ਉਹ ਕਿਉਂ ਜ਼ਰੂਰੀ ਹੈ? ਉਹ ਇਹ ਲਈ ਜ਼ਰੂਰੀ ਹੈ ਕਿ ਜੇ ਅਸੀਂ ਉਹ ਪਰਹੇਜ਼ ਨਾ ਕੀਤਾ ਤਾਂ ਜਿਹੜਾ ਦਾਸ ਨੇ ਆਖਿਆ ਸੀ ਨਾ ਕਿ ਕੀਤੇ ਹੋਏ ਪੁੰਨ ਦਾਨ ਨੂੰ, ਜਪੇ ਹੋਏ ਨਾਮ ਨੂੰ ਕੋਈ ਚੁਰਾ ਨਹੀਂ ਸਕਦਾ, ਕੋਈ ਵੰਡਾ ਨਹੀਂ ਸਕਦਾ। ਪਰ ਇੱਕ ਮਹਾਨ ਹਸਤੀ ਹੈ, ਇੱਕ ਸ਼ਕਤੀ ਹੈ ਜਿਹੜੀ ਤੁਹਾਡੇ ਜਪੇ ਹੋਏ ਨਾਮ ਨੂੰ ਤੇ ਕੀਤੇ ਹੋਏ ਪੁੰਨ ਦਾਨ ਨੂੰ ਵੀ ਚੁਰਾ ਸਕਦੀ ਹੈ। ਉਹ ਕੌਣ ਨੇ? ਹਾਂ, ਇੰਨਾ ਕੁ ਮਾਲਕ ਦਾ ਖੇਲ ਵੱਖਰਾ ਹੈ, ਮਾਲਕ ਦਾ ਖੇਲ ਇੱਕ ਨਿਆਰਾ ਹੈ ਕਿ ਉਹ ਇਸ ਦੁਨੀਆ ਦੇ ਉੱਤੇ ਕੋਈ ਤਾਕਤ ਨਹੀਂ ਹੈ, ਦੁਨੀਆ ਦੀ ਕੋਈ ਸ਼ਕਤੀ ਨਹੀਂ ਹੈ ਕਿ ਜਿਹੜੀ ਉਸ ਧਨ ਨੂੰ ਚੁਰਾ ਲਵੇ, ਜਪੇ ਹੋਏ ਨਾਮ ਨੂੰ ਚੁਰਾ ਲਵੇ ਜਾਂ ਕੀਤੇ ਹੋਏ ਪੁੰਨ ਨੂੰ ਚੁਰਾ ਲਵੇ। ਦੁਨੀਆ ਦੇ ਉੱਤੇ ਕੋਈ ਇੱਦਾਂ ਦੀ ਸ਼ਕਤੀ ਨਹੀਂ ਹੈ। ਜੇ ਹੈ, ਉਹ ਸ਼ਕਤੀ ਸਾਡੇ ਅੰਦਰ ਹੀ ਹੈ। ਅਸੀਂ ਉਸ ਦਾ ਮੁਕਾਬਲਾ ਕਰਨਾ ਹੈ, ਅਸੀਂ ਉਸ ਦਾ ਸਾਹਮਣਾ ਕਰਨਾ ਹੈ, ਉਸ ਦੇ ਨਾਲ ਅਸੀਂ ਜੂਝਣਾ। ਉਹ ਕੀ ਹੈ? ਨਿੰਦਿਆ, ਚੁਗਲੀ, ਬੈਰ, ਵਿਰੋਧ, ਈਰਖਾ, ਨਫ਼ਰਤ। ਇਹ ਸਾਡੇ ਦੁਸ਼ਮਣ ਨੇ। ਇਸ ਦੁਸ਼ਮਣਾਂ ਤੋਂ ਬਚਣ ਦੇ ਲਈ ਜ਼ਰੂਰੀ ਹੈ ਸਾਨੂੰ ਗੁਰੂ ਦੇ ਬਚਨ ਕਮਾਉਣੇ। ਨਿੰਦੋ ਨਿੰਦੋ ਲੋਗ ਮੁਝ ਕੋ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਆਪਾਂ ਨਿੰਦਿਆ ਕਰਦੇ ਹਾਂ, ਪਰ ਭਗਤ ਕਬੀਰ ਕਹਿ ਰਹੇ ਹੈ ਕਿ ਮੈਨੂੰ ਨਿੰਦੋ, ਮੈਨੂੰ ਨਿੰਦੋ। ਕਿਉਂ? ਨਿੰਦਕ ਤੁਸੀਂ ਮੇਰੀ ਨਿੰਦਿਆ ਕਰੋਗੇ, ਮੈਂ ਭਵਜਲ ਤੋਂ ਪਾਰ ਹੋ ਜਾਵਾਂਗਾ ਤੇ ਨਿੰਦਿਆ ਕਰਨ ਵਾਲਾ ਮੇਰੇ ਪਾਪਾਂ ਦੇ ਸਹਾਰੇ ਡੁੱਬ ਜਾਏਗਾ। ਹਮ ਨਿੰਦਕ ਡੂਬੇ ਹਮ ਉਤਰੇ ਪਾਰ। ਆਪਾਂ ਜਿਹਦੀ ਨਿੰਦਿਆ ਹੁੰਦੀ ਉਹ ਪਾਰ ਹੋ ਜਾਏਗਾ, ਨਿੰਦਿਆ ਕਰਨ ਵਾਲਾ ਉਹਦੇ ਪਾਪਾਂ ਨੂੰ ਲੈ ਕੇ ਡੁੱਬ ਜਾਏਗਾ। ਇਸ ਕਰਕੇ ਅਸੀਂ ਨਿੰਦਿਆ, ਚੁਗਲੀ, ਬੈਰ, ਵਿਰੋਧ, ਈਰਖਾ, ਨਫ਼ਰਤ, ਇਹਨੂੰ ਤਿਆਗ ਦੇਣਾ ਸਭ ਨੂੰ। ਉਸ ਤੋਂ ਅੱਗੇ ਬਸ ਆ ਜਿਹੜੀਆਂ ਸ਼ਕਤੀਆਂ ਨੇ, ਜੇ ਆਪਾਂ ਕਰਾਂਗੇ ਤਾਂ ਸਾਡਾ ਜਪਿਆ ਹੋਇਆ ਨਾਮ ਵੀ ਲੁੱਟਿਆ ਜਾਂਦਾ ਤੇ ਸਾਡਾ ਕੀਤਾ ਹੋਇਆ ਪੁੰਨ ਵੀ ਲੁੱਟਿਆ ਜਾਂਦਾ। ਜੇ ਅਸੀਂ ਇਹਨਾਂ ਤੋਂ ਸਾਵਧਾਨ ਹੋ ਗਏ, ਇਹਨਾਂ ਚੋਰਾਂ ਤੋਂ ਸਾਵਧਾਨ ਹੋ ਗਏ, ਬਾਕੀ ਬਾਹਰਲੀ ਦੁਨੀਆ ਤੇ ਸਾਡਾ ਕੋਈ ਦੁਸ਼ਮਣ ਨਹੀਂ ਹੈ। ਬਾਹਰਲੀ ਦੁਨੀਆ ਦਾ ਕੋਈ ਹੈਵਾਨ ਸਾਡੇ ਕੀਤੇ ਹੋਏ ਪੁੰਨ ਦਾਨ ਨੂੰ ਨਹੀਂ ਲੁੱਟ ਸਕਦਾ, ਕੋਈ ਨਹੀਂ ਲੁੱਟ ਸਕਦਾ। ਜੇ ਲੁੱਟ ਸਕਦਾ ਤਾਂ ਅੰਦਰ ਵਾਲੇ ਚੋਰ ਨੇ। ਇਹਨਾਂ ਤੋਂ ਆਪਾਂ ਨੇ ਸਾਵਧਾਨ ਰਹਿਣਾ ਗੁਰਮੁਖ ਪਿਆਰਿਓ। ਮੇਰਾ ਮਾਲਕ ਕਿਰਪਾ ਕਰੇ ਸਾਰੀ ਸੰਗਤ ਦੇ ਉੱਤੇ, ਸਾਰੀ ਸੰਗਤ ਨੂੰ ਸੋਝੀ ਆਵੇ, ਸਾਰੀ ਸੰਗਤ ਇਸ ਜਨਮ ਨੂੰ ਸਫਲ ਕਰੇ। ਨੰਬਰ 2 ਤੇ ਰਾਤ ਵੀ ਬੇਨਤੀ ਕੀਤੀ ਸੀ ਕਿ ਆਪਾਂ ਨੇ ਜਿਹੜੀ ਮਿਰਤਿਊ ਹੈ, ਮੌਤ ਹੈ, ਇਸ ਨੂੰ ਹਰ ਵਕਤ ਯਾਦ ਰੱਖਣਾ ਹੈ। ਕਿਉਂ? ਕਿਉਂਕਿ ਇਹ ਸੱਚ ਹੈ। ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਜਿੱਦਾਂ ਕਿਸੇ ਸਾਧੂ ਨੇ ਆਪਣੇ ਚੇਲੇ ਨੂੰ ਚਿੱਠੀ ਤੇ ਲਿਖ ਕੇ ਦਿੱਤਾ ਸੀ ਕਿ ਕੁਝ ਕੁ ਪੈਸਿਆਂ ਦਾ ਮਰਨ ਆ ਲੈ ਕੇ ਆਓ ਤੇ ਕੁਝ ਕੁ ਪੈਸਿਆਂ ਦਾ ਆ ਲੈ ਕੇ ਆਓ। ਚਿੱਠੀ ਤੇ ਉੱਤੇ ਲਿਖਤਾ ਕਿ ਅਸਲ ਸੱਚ ਕੀ ਹੈ ਤੇ ਝੂਠ ਕੀ ਹੈ। ਉਹ ਕਹਿੰਦੇ ਜੀਣਾ ਝੂਠ ਹੈ ਤੇ ਮਰਨਾ ਸੱਚ। ਇੱਕ ਨਾ ਇੱਕ ਦਿਨ ਦੁਨੀਆ ਤੇ ਕੋਈ ਵੀ ਚੀਜ਼ ਪੈਦਾ ਹੋਈ ਹੈ, ਉਹਨੇ ਖਤਮ ਹੋ ਜਾਣਾ। ਜੋ ਉਪਜਿਓ ਸੋ ਵਿਨਸ ਹੈ, ਪਰੋ ਆਜ ਕੈ ਕਾਲ। ਨਾਨਕ ਹਰ ਗੁਣ ਗਾਈ ਲੇ, ਛਾਡ ਸਗਲ ਜੰਜਾਲ। ਕਹਿੰਦੇ ਮਨਾ ਤੂੰ ਹਰੀ ਦੇ ਗੁਣ ਗਾ ਲੈ, ਇਹ ਸਾਰੇ ਜੰਜਾਲ ਨੂੰ ਛੱਡ ਕੇ, ਸਾਰੇ ਝੇੜਿਆਂ ਨੂੰ ਛੱਡ ਕੇ ਗਾ ਲੈ ਗੁਣ। ਕਿਉਂ? ਕਿਉਂਕਿ ਅੱਜ ਤੱਕ ਕੋਈ ਨਹੀਂ ਰਿਹਾ। ਰਾਣਾ ਰਾਓ ਨਾ ਕੋ ਰਹੈ, ਰੰਗ ਨ ਤੁੰਗ ਫਕੀਰ। ਬਾਰੀ ਆਪੋ ਆਪਣੀ, ਕੋਇ ਨ ਬੰਧੈ ਧੀਰ। ਆਪੋ ਆਪਣੀ ਬਾਰੀ ਹੈ, ਕੋਈ ਨਹੀਂ ਗੁਰਮੁਖ ਪਿਆਰਿਓ ਧੀਰ ਬੰਨ੍ਹਦਾ। ਇਸ ਕਰਕੇ ਆਪਾਂ ਨੇ ਹਰ ਵਕਤ ਇਹ ਯਾਦ ਰੱਖਣਾ ਕਿ ਇੱਥੇ ਕੋਈ ਰਿਹਾ ਨਹੀਂ, ਕਿਸੇ ਨੇ ਰਹਿਣਾ ਨਹੀਂ। ਜੋ ਕਰਨ ਵਾਸਤੇ ਆਏ ਆ ਉਹ ਕਰਨਾ ਹੈ, ਪੁੰਨ ਦਾਨ ਕਰਨਾ ਹੈ।
ਅਤੇ ਹੋਰ ਕਿਸੇ ਵੀ ਗੁਰਮੁਖ ਪਿਆਰੇ ਦੇ ਅੰਦਰ ਆਪਣੇ ਇਸ ਗਰੁੱਪ ਨੂੰ ਲੈ ਕੇ ਕਿਸੇ ਪ੍ਰਕਾਰ ਦਾ ਵੀ ਕੋਈ ਫੁਰਨਾ ਆਉਂਦਾ ਹੈ ਅੰਦਰ, ਕਿਸੇ ਪ੍ਰਕਾਰ ਦਾ ਵੀ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਕੋਈ ਸੁਝਾਅ ਦੇਣਾ ਚਾਹੁੰਦੇ ਹੋ ਕਿ ਦਾਸ ਕੋਈ ਐਦਾਂ ਦਾ ਹੋਰ ਉਪਾਅ ਕਰ ਸਕੇ, ਕੋਈ ਬਦਲਾਅ ਕਰ ਸਕੇ, ਕੁਝ ਤਬਦੀਲ ਕਰਨਾ ਲੱਗਦਾ ਹੈ ਤੁਹਾਨੂੰ, ਮਹਿਸੂਸ ਕਰਦੇ ਹੋ ਤੁਸੀਂ ਕਿ ਆਹ ਕੁਝ ਬਾਬਾ ਜੀ ਆਪਾਂ ਤਬਦੀਲ ਕਰੀਏ ਵੀ ਇਸ ਦੇ ਵਿੱਚ ਸੰਗਤ ਦਾ ਜ਼ਿਆਦਾ ਭਲਾ ਹੈ, ਇਸ ਦੇ ਵਿੱਚ ਸਾਨੂੰ ਸਮਝ ਜ਼ਿਆਦਾ ਆਏਗੀ, ਇਸ ਦੇ ਵਿੱਚ ਸਭ ਪੁੰਨ ਦਾਨ ਕਰ ਸਕਦੇ ਹਾਂ, ਇਸ ਤਰੀਕੇ ਨਾਲ ਅਸੀਂ ਜ਼ਿਆਦਾ ਨਾਮ ਜਪ ਸਕਦੇ ਹਾਂ। ਕੋਈ ਵੀ ਕਿਸੇ ਵੀ ਪ੍ਰਕਾਰ ਦਾ ਸੁਝਾਅ ਸਾਰੀ ਸੰਗਤ ਦੇ ਅੰਦਰ, ਇਹ ਜ਼ਰੂਰੀ ਨਹੀਂ ਹੈ ਕਿ ਜਿਹੜੇ ਕੁਝ 10-20 ਗੁਰਮੁਖ ਨੇ ਰੋਜ਼ ਬੋਲਦੇ ਆ ਵੀ ਉਹੀ ਬੋਲ ਸਕਦੇ ਆ। ਨਹੀਂ, ਇਹ ਮਨ ਦੇ ਵਿੱਚੋਂ ਵਹਿਮ ਕੱਢ ਦਿਓ। ਆਪਾਂ 1000-1200 ਦੇ ਲਗਭਗ ਜੁੜ ਜਾਂਦੇ ਹਾਂ ਗੁਰਮੁਖ। ਕੋਈ ਸੁਬਾਹ ਜੁੜ ਜਾਂਦੇ ਆ, ਕੁਝ ਸੁਬਾਹ ਨਹੀਂ ਜੁੜਦੇ, ਸ਼ਾਮ ਨੂੰ ਜੁੜ ਜਾਂਦੇ ਆ। ਤੇ ਕੋਸ਼ਿਸ਼ ਕਰਿਆ ਕਰੋ, ਤੁਹਾਡੇ ਵਿੱਚੋਂ ਸਾਰੇ ਭਲੇ ਪੁਰਸ਼ ਹੋ ਤੁਸੀਂ, ਸਾਰੇ ਨਾਮ ਦੇ ਰਸੀਏ ਹੋ, ਸਾਰੇ ਮਾਲਕ ਦੇ ਨਾਲ ਪਿਆਰ ਹੈ ਸਾਰਿਆਂ ਦਾ। ਕੋਈ ਵੀ ਤੁਹਾਡੇ ਵਿੱਚੋਂ ਮਿਊਟ ਖੋਲ੍ਹ ਕੇ ਗੁਰਮੁਖ ਬੋਲ ਸਕਦਾ ਕਿ ਬਾਬਾ ਜੀ ਆਪਾਂ ਨੇ ਇਹ ਤਬਦੀਲੀ ਕਰਨੀ ਹੈ। ਹਾਂ, ਜੇ ਤੁਹਾਨੂੰ ਬੋਲਣ ਦੇ ਵਿੱਚ ਵੀ ਲੱਜਾ ਆਉਂਦੀ ਹੈ, ਬੋਲਣ ਦੇ ਵਿੱਚ ਵੀ ਤੁਹਾਨੂੰ ਕੁਝ ਇੱਦਾਂ ਮਹਿਸੂਸ ਹੁੰਦਾ ਹੈ, ਤਾਂ ਤੁਸੀਂ ਆਪਣਾ ਮੈਸੇਜ ਰਿਕਾਰਡ ਕਰਕੇ ਜਾਂ ਲਿਖ ਕੇ ਦਾਸ ਤੱਕ ਭੇਜ ਸਕਦੇ ਹੋ, ਦਾਸ ਤੱਕ ਭੇਜ ਸਕਦੇ ਹੋ। ਭਾਈ ਕੁਲਵਿੰਦਰ ਸਿੰਘ ਦੇ ਨੂੰ ਭੇਜ ਦਿਓ, ਸਤਵਿੰਦਰ ਸਿੰਘ ਨੂੰ ਭੇਜ ਦਿਓ, ਹਰਜੀਤ ਸਿੰਘ ਨੂੰ ਭੇਜ ਦਿਓ। ਬਹੁਤ ਨੇ ਆਪਣੇ ਗੁਰਮੁਖ, ਤੁਹਾਡੇ ਕੋਲ ਨੰਬਰ ਹੈ। ਪਰਮਜੀਤ ਸਿੰਘ ਨੂੰ ਭੇਜ ਦਿਓ, ਅਜੀਤ ਸਿੰਘ ਨੂੰ ਭੇਜ ਦਿਓ। ਕਿਸੇ ਨੂੰ ਵੀ ਤੁਸੀਂ ਆਪਣਾ ਮੈਸੇਜ ਭੇਜ ਸਕਦੇ ਹੋ ਤਾਂ ਕਿ ਦਾਸ ਤੱਕ ਪਹੁੰਚੇ। ਜੇ ਕੋਈ ਤਬਦੀਲੀ ਕਰਨ ਦੀ ਲੋੜ ਮਹਿਸੂਸ ਹੋਈ ਦਾਸ ਨੂੰ, ਆਪਾਂ ਕੁਝ ਤਬਦੀਲ ਕਰਾਂਗੇ। ਅਤੇ ਤੁਹਾਡਾ ਸੁਝਾਅ ਪਤਾ ਨਹੀਂ ਕੋਈ ਵੱਡਾ ਨਵਾਂ ਮੋੜ ਲੈ ਆਵੇ, ਆਪਾਂ ਕੋਸ਼ਿਸ਼ ਕਰਾਂਗੇ। ਠੀਕ ਹੈ ਗੁਰਮੁਖ ਪਿਆਰਿਓ, ਇੰਨੀ ਕੁ ਦਾਸ ਦੀ ਹਾਜ਼ਰੀ ਨੂੰ ਮਨਜ਼ੂਰ ਕਰਿਓ। ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਦੋਵੇਂ ਹੀ ਬਖਸ਼ਣ ਯੋਗ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਮਰਨ ਤੋਂ ਬਾਅਦ ਵਾਹਿਗੁਰੂ ਵਾਹਿਗੁਰੂ।